ਜੀ ਹੈ ਜੀ ਅਮਰਜੈਂਸੀ ਆ ਕਿ ਜਿਹੜਾ ਸਾਈਕਲ ਚੋਣਾ ਪੈ ਗਿਆ ਸਰ ਪੇਪਰ ਦੇਣਾ ਹੀ ਬਸ ਕਰਦੇ ਹਾਲਾਤ ਬਦਲਨੇ ਨੇ ਰੱਬ ਦਾ ਸਾਜ਼ਨ ਬਹੁਤ ਵਧੀਆ ਰਹਿੰਦਾ ਗਾ ਜੀ ਪਰ ਹਰ ਜੋਸ਼ ਬਾਦ ਅਪ ਦੇ ਸਹਾਦਨ ਤੇ ਆਉਂਦਾ ਨਾ ਉਹ ਨਹੀਂ ਆਉਣਾ ਸੀਗਾ ਜੀ ਜੇ ਮੰਨ ਲਓ ਰੱਬ ਨੇ ਕਿਰਪਾ ਨਾਲ ਚਾਹਿਆ ਆਪਾਂ ਸਾਈਕਲ ਮੋਟਰਸਾਈਕਲ ਗੱਡੀਆਂ ਸਭ ਕੁਝ ਲੈ ਲਾਂਗੇ ਜੀ ਆਪਾਂ ਦੇ ਹਰਜਾਈਆਂ 'ਚ ਬੈ ਕੇ ਤਾਂ ਘਰ ਦੇ ਹਾਲਾਤ ਚੇਂਜ ਨਹੀਂ ਹੁੰਦੇ। ਇਹਨਾਂ ਲਈ ਇਸ ਲਈ ਮਿਹਨਤ ਕਰਨੀ ਪਊਗੀ। ਐਸਬੀਆਈ ਕਲੈਰିକਲ ਦਾ ਪੇਪਰ ਦੇਣ ਦੇ ਲਈ ਸੁਨਾਮ ਤੋਂ ਪਟਿਆਲੇ ਪਹੁੰਚਿਆ ਇਹ ਨੌਜਵਾਨ। ਜੀ ਹਾਂ ਤੁਸੀਂ ਵੀ ਕਹਿੰਦੇ ਹੋਵੋਗੇ ਵੀ ਕੀ ਆਮ ਜੀ ਗੱਲ ਐ ਇਹ। ਪਰ ਨਹੀਂ। ਸਾਰੇ ਵੱਖ-ਵੱਖ ਥਾਵਾਂ ਤੋਂ ਕਿਤੇ ਨਾ ਕਿਤੇ ਜਾਂਦੇ ਨੇ ਪੇਪਰ ਦੇਣ ਦੇ ਲਈ ਪਰ ਕੋਈ 4 ਘੰਟੇ, 4.5 ਘੰਟੇ ਸਾਈਕਲ ਚਲਾ ਕੇ 65 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਕੋਈ ਨਹੀਂ ਜਾਂਦਾ ਜੀ ਹਾਂ ਇਸ ਨੌਜਵਾਨ ਦੀ ਮਿਹਨਤ ਨੂੰ ਸਲਾਮ ਹੈ ਸਾਡੇ ਵੱਲੋਂ ਸਾਡੇ ਔਨਅਰ ਦੇ ਚੈਨਲ ਦੇ ਵੱਲੋਂ ਜਿਹੜਾ ਕਿ ਇੰਨੀ ਮਿਹਨਤ ਕਰ ਰਿਹਾ ਹੈ ਆਪਣੇ ਚੰਗੇ ਭਵਿੱਖ ਦੇ ਲਈ ਜੀ ਹਾਂ ਪੇਪਰ ਰੀਡਿੰਗ ਦੇ ਲਈ ਵੀ ਉਸਦੇ ਦੋਸਤਾਂ ਨੇ ਪੈਸੇ ਜੋੜ ਕੇ ਫੀਸ ਭਰੀ ਸੀ ਆਓ ਮਲਾਉਂਦੇ ਆ ਇਸ ਨੌਜਵਾਨ ਦੇ ਨਾਲ ਕੀ ਨਾਮ ਹੈ ਛੋਟਾ ਅਮਰਿਤਪਾਲ ਸਿੰਘ ਮੇਰਾ ਨਾਮ ਹੈ ਜੀ ਸਰਬਜੀ ਕਹਾ ਤੱਕ ਜਾਮ ਦੇਣਾ ਤੁਸੀਂ ਐਸਵੀ ਕਲਰਕ ਦਾ एग्जाम ਦੇਣਾ ਹੈਗੇ ਆਪਾਂ ਖੜਿਆਲ ਪਿੰਡ ਹੈ ਮੇਰਾ ਸਨਾਮ ਦੇ ਲਾਗੇ ਜੀ ਤੁਸੀਂ ਸਾਈਕਲ ਤੇ ਆਗੇ ਹਾਂਜੀ ਸਰ ਸਾਈਕਲ ਤੇ ਆਗੇ ਅੱਛਾ ਕੀ ਹੈ ਜੀ ਐਮਰਜੈਂਸੀ ਆ ਕਿ ਜਿਹੜਾ ਸਾਈਕਲ ਤੇ ਆਉਣਾ ਪੈ ਗਿਆ ਸਰ ਪੇਪਰ ਦੇਣਾ ਜੀ ਬਸ ਘਰ ਦੇ ਹਾਲਾਤ ਬਦਲਨੇ ਨੇ ਇਸ ਕਰਕੇ ਸਾਈਕਲ ਤੇ ਆ ਗਈ ਆਪਾਂ ਆਪਣੇ ਕੋਲੇ ਸਾਈਕਲ ਸੀਗਾ ਇਸ ਟਾਈਮ ਆਪਾਂ ਸਾਈਕਲ ਤੇ ਆ ਗਏ ਫਿਰ ਆਪਦਾ ਸਾਜ਼ਨ ਬਹੁਤ ਵਧੀਆ ਰਹਿੰਦਾ ਗਾ ਜੀ ਅੱਛਾ ਅੱਛਾ ਯਾਰਾ ਫਿਰ ਫੀਸ ਵਗੈਰਾ ਕਿਵੇਂ ਭਰੀ ਫੀਸ ਵਗੈਰਾ ਸਰ ਆਪਣਾ ਹੀ ਯਾਰਾਂ ਦੋਸਤਾਂ ਦੇ ਸੱਤੇ ਜੀ अच्छा फिरो ना तो ਤੁਸੀਂ ਸਾਧਨ ਨਹੀਂ ਮੰਗੇ ਜੇ ਯਾਰ ਦੋਸਤ ਐਨੇ سپورਟਿਵ ਨੇ ਤੁਹਾਡੇ ਇਸ ਮੋਟਰਸਾਈਕਲ ਚ ਕਾਰ ਲੈ ਲੈਂਦੇ ਉਹਨਾਂ ਨੂੰ سپورਟਿਵ ਤਾਂ ਹੈਗੇ ਨੇ ਜੀ ਉਹ ਦੇ ਵੀ ਦਿੰਦੇ ਮੈਨੂੰ ਕਦੇ ਜਵਾਬ ਨਹੀਂ ਦਿੰਦੇ ਹੈਗੇ ਪਰ ਸਰ ਜੋ ਉਸ ਬਾਤ ਆਪ ਦੇ ਸਾਧਨ ਤੇ ਆਉਂਦਾ ਨਾ ਉਹ ਨਹੀਂ ਆਉਣਾ ਸੀਗਾ ਜੀ ਜੇ ਮੰਨ ਲਓ ਰੱਬ ਦੀ ਕਿਰਪਾ ਨਾਲ ਚ ਆਇਆ ਆਪਾਂ ਸਾਈਕਲ ਮੋਟਰਸਾਈਕਲ ਗੱਡੀਆਂ ਸਭ ਕੁਝ ਲੈ ਲਾਂਗੇ ਜੀ ਬਿਲਕੁਲ ਸੋ ਹੁਣ ਐਗਜ਼ਾਮ ਸ਼ੁਰੂ ਹੋ ਰਹੇ ਠੋਟਾ ਹਾਂਜੀ ਸਰ ਰਿਪੋਰਟਿੰਗ ਟਾਈਮ ਲੈਣਾ ਲੱਗ ਰਿਹਾ ਨੇ ਜੀ ਤੇ ਮੈਂ ਵੀ ਲਾਂਚ ਜਾ ਕੇ ਦੇਖ ਦੇਵਾਂਗੇ ਜੀ ਤਿਆਰੀ ਹੈਗੀ ਥੋਡੀ ਪੂਰੀ ਤਿਆਰੀ ਹੈਗੇ ਜੀ ਠੀਕ ਹੈ ਸੋ ਕੀ ਸਨੇਹਾ ਦੇਣਾ ਚਾਹੁੰਦੇ ਆ ਅੱਜ ਕੱਲ ਦੀ ਨੌਜਵਾਨੀ ਜਿਹੜੀ ਆ ਆਲਸ ਬਣੇ ਦਾ ਸ਼ਿਕਾਰ ਹੋਈ ਪਈ ਆ ਸਰ ਨਾਨਾ ਨੇ ਇਹੀ ਦੇਣਾ ਚਾਹਣਾ ਗਾ ਵੀ ਜੇ ਆਪਾਂ ਨੇ ਘਰ ਦੇ ਹਾਲਾਤ ਚੇਂਜ ਕਰਨੇ ਨੇ ਆਪਾਂ ਦਰਜਾਈਆਂ 'ਚ ਬੈ ਕੇ ਤਾਂ ਘਰ ਦੇ ਹਾਲਾਤ ਚੇਂਜ ਨਹੀਂ ਹੁੰਦੇ ਇਹਨਾਂ ਲਈ ਇਸ ਲਈ ਮਿਹਨਤ ਕਰਨੀ ਪਊਗੀ ਆਪਦਾ ਚੰਗਾ ਤਵਿੱਖ ਬਣਾਉਣਾ ਪਊਗਾ ਠੰਡ ਨਹੀਂ ਮਹਿਸੂਸ ਹੋਈ ਤੁਸੀਂ 65 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਠੰਡ ਠੰਡ ਨਹੀਂ ਸਰ ਠੰਡ ਜਦ ਆਪਾਂ ਸਾਈਕਲ ਚਲਾਉਣੇ ਗਈ ਸਰੀਰ ਦੇ ਅੰਦਰੋਂ ਗਰਮੈਸ ਭਰਦੀ ਰਹਿੰਦੀ ਰਹੇਗੀ ਇਸ ਕਰਕੇ ਠੰਡ ਆਪਾਂ ਨੂੰ ਲੱਗੀ ਵੀ ਸਾਰੇ ਕਿਤੇ ਜਦੋਂ ਗੱਡੀਆਂ ਕ੍ਰਾਸ ਹੁੰਦੀਆਂ ਸੀ ਤਾਂ ਠੰਢੀ ਹਵਾ ਵੀ ਲੱਗਦੀ ਸੀਗੀ ਪਰ ਜਦੋਂ ਜੇ ਹੌਸਲਾ ਹੁੰਦਾ ਤੁਹਾਨੂੰ ਜਨੂਨ ਉਹਦੇ ਨਾਲ ਆਪਣੀ ਵਧੀਆ ਗੱਲਬਾਤ ਰਹੀ ਜੀ